ਅਸੀਂ ਆਏ ਆ ਸਵੇਰੇ, ਇੱਥੇ ਚੈੱਕ ਕੀਤਾ। ਸਾਨੂੰ ਪਹਿਲਾਂ ਇਹ ਗੱਲ ਕਹੀ ਗਿਆ ਸੀ ਵੀ ਚੂਹੇ ਨੂੰ ਟੁੱਕਿਆ ਗਿਆ।
ਹਾਂਜੀ।
ਪਰ ਚੂਹੇ ਤੋਂ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰ ਮਹਾਰਾਜ ਜੀ ਦੇ ਉਹ ਵੀ ਟੁੱਕੇ ਹੁੰਦੇ, ਫਿਰ ਜਿਹੜਾ ਸ- ਅੰਗ ਟੁੱਕੇ ਨੇ ਅੰਦਰ ਛ- ਚਾਰ ਅੰਗ ਜਿਹੜੇ ਖੰਡਤ ਨੇ, ਉਹ ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ ਤੇ ਚੂਹਾ ਵਿੱਚ ਵੜ ਕੇ ਟੁੱਕ ਨਹੀਂ ਸਕਦਾ, ਟੁੱਕਦਾ ਤੇ ਬਾਹਰਲੀ ਜਿਲਦ ਟੁੱਕਦਾ।
ਬਾਹਰ ਆ ਜਾਓ ਸਾਰੇ।
ਇਹਨਾਂ ਦੇ ਇੱਥੇ ਗੁਰੂ ਘਰ ਦਾ ਡਿਸਪਿਊਟ ਆ ਵੀ ਜਿਹੜਾ ਬੰਦਾ ਇੱਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ ਚੌਦਾਂ ਪੰਦਰਾਂ ਸੋਲਾਂ ਸਾਲ ਹੋ ਗਏ ਬੰਦਾ ਸੀ, ਪੰਦਰਾਂ ਸੋਲਾਂ ਸਾਲ ਤੋਂ ਇੱਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗ੍ਰੰਥੀ ਦੀ, ਠੀਕ ਆ। ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਗਿਆ ਵੀ ਤੂੰ ਸੇਵਾ ਛੱਡ, ਗ੍ਰੰਥੀ ਨਵਾਂ ਲੈ ਕੇ ਆਉਣਾ ਸੀ, ਜੋ ਅਸੀਂ ਇੱਥੇ ਹੁਣ ਸਾਨੂੰ ਪਤਾ ਲੱਗਿਆ। ਇਹ ਕਹਿੰਦਾ ਸੀ ਮੈਂ ਸੇਵਾ ਕਿਉਂ ਛੱਡਾਂ, ਮੇਰੀ ਗਲਤੀ ਦੱਸੋ। ਕਹਿੰਦਾ ਆਪਸੀ ਕਲੈਸ਼ ਚੱਲਦਾ ਸੀ। ਕਲੈਸ਼ ਨੂੰ ਚੱਲਦੇ ਚੱਲਦੇ ਆ ਇੱਕ ਮਹੀਨਾ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦਿਨ ਇਹਨੇ ਬੰਦੇ ਨੇ ਸੇਵਾ ਛੱਡਤੀ। ਸੇਵਾ ਜਦੋਂ ਇਹਨੇ ਛੱਡੀ, ਚਾਬੀਆਂ ਨੇ ਆਪਣੇ ਬੱਚੇ ਹੇਠ ਭੇਜੀਆਂ, ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗੁਰੂ ਘਰ ਦਾ ਕੋਈ ਪ੍ਰਬੰਧ ਨਹੀਂ ਸਾਨੂੰ ਦੱਸਿਆ ਵੀ ਕੀ ਬਣਿਆ ਵਾ, ਕੀ ਬਣਾਇਆ ਵਾ, ਕੀ ਹੈਗਾ, ਕੀ ਨਹੀਂ ਹੈਗਾ, ਨਾ ਕੋਈ ਸਰੂਪ ਚੈੱਕ ਕਰਵਾਏ। ਇਹ ਮੰਨਦਾ ਵੀ ਇਹਨੇ ਇਹ ਗਲਤੀ ਕੀਤੀ, ਠੀਕ ਹੈ। ਅੱਜ ਇੱਕ ਮਹੀਨਾ ਹੋ ਗਿਆ ਤੈਨੂੰ ਗਏ ਨੂੰ, ਗੁਰਪੁਰਬ ਲਾਲਾ ਤੂੰ ਗੁਰੂ ਨਾਨਕ ਪਾਤਸ਼ਾਹ ਗੁਰੂ ਤੋਂ ਲੈ ਕੇ ਅੱਜ ਇਹ ਸਿੰਘ ਜਿਹੜਾ ਵਾ ਇੱਥੇ ਤੇਰਾਂ ਦਿਨ ਤੋਂ ਡਿਊਟੀ ਉਹਨੇ ਸ਼ੁਰੂ ਕੀਤੀ ਹੈ।
ਗੁਰਪੁਰਬ ਤੋਂ ਪਹਿਲੇ
ਤੇਰਾਂ ਦਿਨ ਤੋਂ ਲੈਂਦੇ ਤੈਨੂੰ ਇੱਥੇ ਜਾਂਦੇ ਨੂੰ ਹੋਇਆ, ਪੰਦਰਾਂ ਹੋ ਗਏ ਹੋਣਗੇ। ਤੇ ਇਹਨੇ ਪਰ ਇਹਨੇ ਪਰਸੋਂ ਜਿਹੜਾ ਵਾ ਇਹਨੇ ਜਦੋਂ ਸੇਵਾ ਕਰਦੇ ਕਰਦੇ ਆ ਵੀ ਹੁਣ ਚਲੋ ਜਦੋਂ ਬੰਦਾ ਗ੍ਰੰਥੀ ਡਿਊਟੀ ਸਾਂਭ ਲੈਂਦਾ ਤੇ ਉਹ ਸਾਰੀ ਸੇਵਾ ਸਾਂਭਦਾ, ਤੇ ਇਹਨੇ ਸੁ- ਜਿਹੜੇ ਸੁਖਾਸਨ ਮਹਾਰਾਜ ਨੇ, ਸੁਖਾਸਨ ਦੇ ਵਿਰਾਜਮਾਨ ਦੋ ਸਰੂਪ ਨੇ, ਉਹਨਾਂ ਦੀ ਸੇਵਾ ਸ਼- ਕਰਨ ਵਾਸਤੇ ਜਦੋਂ ਉਹਨਾਂ ਨੂੰ ਪ੍ਰਕਾਸ਼ਮਾਨ ਕੀਤਾ ਤੇ ਉਹਦੇ ਵਿੱਚੋਂ ਇੱਕ ਸਰੂਪ ਜਿਹੜਾ ਦੂਜਾ ਬਿਰਧ ਆ ਬਹੁਤ, ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਅੰਗ ਆ ਉਹ ਸਾਰੇ
ਉਹ ਐ ਲੱਗਦਾ ਬਲੇਡ ਨਾ ਬਲੇਡ ਨਾ
ਪਹਿਲਾਂ ਵੇਖਣ ਨੂੰ ਐ ਲੱਗਦਾ ਵੀ ਚੂਹੇ ਨੇ ਟੁੱਕੇ ਆ, ਜਦੋਂ ਉਹ ਸਾਰਾ ਹੁਣ ਉਹਨੂੰ ਦੇਖਿਆ ਚੀਜ਼ ਨੂੰ, ਐ ਤਾਂ ਸਾਨੂੰ ਇਹ ਲੱਗਿਆ ਸੀ ਪਹਿਲਾਂ, ਪਰ ਹੁਣ ਜਿਵੇਂ ਸਾਰਾ ਵੇਖਿਆ ਵਾ, ਉਹਨੂੰ ਸਮਝਿਆ, ਉਹਨਾਂ ਦੀ ਗੱਲਾਂ ਨੂੰ, ਇਹਨਾਂ ਦੀ ਆਪਸੀ ਕਲੈਸ਼ ਨੂੰ ਵੇਖਿਆ ਤੇ ਉਹ ਬੇਅਦਬੀ ਆ ਉਹ ਕੀਤੀ ਗਈ ਆ।
ਪਰ
ਉਹ ਕਰਨਾ ਕੱਟਿਆ ਵਾ, ਕਿਵੇਂ ਕੱਟਿਆ ਇਹ ਤਾਂ ਚਲੋ ਅਹ ਦੱਸਣਗੇ ਮਹਾਰਾਜ, ਪ੍ਰਗਟ ਕਰਨਗੇ ਖੇਡ ਆਪੇ ਸਾਰੀ ਵੀ ਇਹਨਾਂ ਚੋਂ ਕਿਹਨੇ ਨੇ ਕੀਤਾ। ਪਰ ਇਹਨਾਂ ਦੇ ਆਪਸੀ ਕਲੈਸ਼ ਦੇ ਵਿੱਚ ਚੌਧਰ ਪੁਣੇ ਦੇ ਕਰਕੇ ਹੋਇਆ, ਕਿਉਂਕਿ ਜੇ ਬੇਅਦਬੀ ਹੋਈ ਹੁੰਦੀ ਤਾਂ ਜਿੰਦਾ ਟੁੱਟਦਾ। ਪੂਰਾ ਮੁਰਾਦਪੁਰਾ, ਮੁਰਾਦਪੁਰੇ ਮੁਰਾਦਪੁਰੇ ਕੋਲੇ ਪਿੰਡ, ਇਹ ਮਤਲਬ ਪਿੰਡ ਵੱਖਰਾ ਪੈਂਦਾ ਵਾ।
ਹਾਂ, ਮੁਰਾਦਪੁਰੇ ਹਾਂਜੀ ਹਾਂਜੀ।
ਇਹ ਵੀ ਸਿੰਘ ਪਿੰਡ ਦਾ ਹੀ ਹੈ। ਹੈ ਫੌਜ
ਹਾਂਜੀ। ਕੌਣ? ਮੈਂ ਇਸੇ ਪਿੰਡ ਦਾ ਬਾਬਾ ਜੀ।
ਆਹੋ, ਆ ਜਾਓ।
ਵਾਹਿਗੁਰੂ ਵਾਹਿਗੁਰੂ, ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਧਰ
ਉਧਰ ਸਾਹਮਣੇ ਨਹੀਂ ਨਹੀਂ, ਤੂੰ ਇੱਧਰ ਆ ਜਾਣਾ ਸਾਹਮਣੇ।
ਲਾਈਟ ਹੀ ਮਾਰੀ।
ਵਾਹਿਗੁਰੂ।
ਕਿਹੜੀ ਆ ਵੇਖ।
ਵਾਹਿਗੁਰੂ।
ਇਹਦੇ ਕਦੀਆਂ ਫੜੋ ਓਏ।
ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ।
ਚੂਹੇ ਚੂਹੇ ਦੀ ਗੱਲ ਹੈ ਝੂਠੀ।
ਵਾਹਿਗੁਰੂ।
ਪਤਾ ਕਿਉਂ? ਵੀ ਆਹ ਵੇਖੋ ਬਾਹਰਲਾ ਅੰਗ- ਅਹ ਬਸਤਰ ਬਿਲਕੁਲ ਨਵਾਂ ਪਿਆ, ਬਸਤਰ ਨੂੰ ਕੁਛ ਨਹੀਂ ਹੋਇਆ।
ਅਜੇ ਪੂਰੀ ਪੂਰੀ ਪਲੈਨਿੰਗ ਨਾਲ ਕੀਤੀ ਗਈ ਆ।
ਇਹ ਕੀਤੀ ਗਈ ਬੇਅਦਬੀ।
ਪਲੈਨਿੰਗ ਨਾਲ ਇਹਨਾਂ ਨੇ ਕੀਤੀ।
ਬੇਅਦਬੀ ਕੀਤੀ ਇਹਨਾਂ ਦੇ ਵਿੱਚ ਕਿੰਨੇ ਆ ਮਹਾਰਾਜ ਬਖਸ਼ ਲਿਓ ਸਾਨੂੰ, ਪਾਪੀ ਆ ਬਹੁਤ ਵੱਡੇ ਜਿਹੜੇ ਇਹਨਾਂ ਹੱਥਾਂ ਨਾਲ ਸਾਨੂੰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਮਾਫ ਕਰਿਓ।
ਬਾੜੀ ਜਿਲਦ ਵੇਖ ਲਓ, ਸਹੀ ਆ।
ਇਹ ਹੱਥਾਂ ਨਾਲ ਸਾਨੂੰ ਇਹਨਾਂ ਦਾ ਕਰਨਾ ਪੈਣ ਡੇ ਪਾਪ ਕਾਰਜ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਬਖਸ਼ ਲੈਣਾ। ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ, ਉਹ ਤੁਹਾਡੀ ਵਧੀਆ ਹੈ।
ਵਾਹਿਗੁਰੂ। ਹੁਣ ਤੁਸੀਂ ਮਹਾਰਾਜ ਬਖਸ਼ ਲਿਓ, ਸੇਵਾ ਕਰ ਲਓ।
ਵਾਹਿਗੁਰੂ।
ਹੁਣ ਆਹ ਵੇਖੀ,
ਓਏ ਹੋਏ ਵਾਹਿਗੁਰੂ
ਕਿਉਂਕਿ ਜਿਹੜੀ ਗੱਲ ਚੂਹੇ ਦੀ ਕਰਦੇ ਆ ਨਾ ਵੀਰ ਜੀ, ਸੁਣੋ ਇੱਧਰ, ਆਹ ਵੇਖ ਇੱਧਰ, ਆਹ ਵੇਖ, ਇਹ ਚੂਹੇ ਦਾ ਕੁਤਰਿਆ ਨਹੀਂ ਹੈਗਾ ਇੱਧਰ ਵੇਖ, ਮੈਂ ਚੁੱਕ ਨਹੀਂ ਸਕਦਾ ਇੱਥੋਂ,
ਵਾਹਿਗੁਰੂ। ਓਹੋ ਵਾਹਿਗੁਰੂ ਵਾਹਿਗੁਰੂ। ਇਹ ਵੀਰ ਜੀ ਪਾ ਨਹੀਂ ਨਹੀਂ ਨਹੀਂ।
ਨਹੀਂ,
ਪ੍ਰਸ਼ਾਸਨ ਨੂੰ ਵਿਖਾਉਣਾ ਵਾ। ਇੱਧਰ ਵੇਖ, ਆਹ ਕਟਿੰਗ ਕੀਤੀ ਗਈ ਆ, ਇਹ ਕੱਟਿਆ ਗਿਆ ਵਾ।
ਆਹ ਓਏ
ਚੂਹੇ ਦਾ ਕੁਤਰਿਆ ਨਹੀਂ ਹੈਗਾ।
ਨਾ ਨਾ ਨਾ, ਚੂਹੇ ਦਾ ਤੇ ਬਾਬਾ ਜੀ ਇਹ ਕੁਤਰਿਆ ਹੁੰਦਾ ਨਾ।
ਆਹ ਵੇਖੋ, ਆਹ ਵੇਖਿਓ ਭਾਜੀ, ਆਹ ਨਾ ਆਹ ਵੇਖੋ, ਆਹ ਇਹ ਨਾ
ਆਹ ਵੇਖ,
ਓਏ ਹੋਏ ਹੋਏ।
ਖਿੱਚ ਖਿੱਚ ਕੇ ਪਾੜਿਆ।
ਮੈਂ ਦੱਸਦਾ ਤੈਨੂੰ।
ਇਹ ਚੂਹੇ ਨੇ ਇੱਕ ਸਾਈਡ ਤੋਂ ਟੁਕਣਾ ਸੀ ਤੇ ਸਾਰੇ ਅੰਗ ਟੁਕਣੇ।
ਹਾਂ, ਆਹ ਵੇਖ ਇੱਧਰ, ਆਹ ਚੀਜ਼ ਵੇਖ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਹਿਲੀ ਗੱਲ ਉਹਨੇ ਚਾਦਰ ਪਾੜ ਫੇਰ
ਦਿਖਦੀ ਆ।
ਚੂ
ਲੱਗਣਾ ਸੀ।
ਗੱਲ ਤੇ ਗੱਲ ਤੇ ਇਹ ਵੀ ਚੂਹਾ ਇਸ ਜੱਗ ਨੂੰ ਥੋੜੀ ਆ।
ਚੂਹਾ ਭਾਈ, ਚਾਦਰ ਪਾੜਨੀ ਚਾਹੀਦੀ, ਚਾਦਰ ਤੇ ਪੂਰੀ ਸਹੀ ਆ, ਚਾਦਰ ਪੂਰੀ ਸਹੀ ਆ, ਪੂ- ਪੂਰੀ ਪਲੈਨਿੰਗ ਨਾਲ।
ਅਰੇ ਹੋਰ ਕਿਉਂ ਨੀ ਕੁਝ ਕਰਦਾ? ਆਹ ਬੇਅਦਬੀ ਆ, ਪੂਰੀ ਪਲੈਨਿੰਗ ਨਾਲ ਬੇਅਦਬੀ ਹੋਈ ਆ।
ਨਾਲੇ ਬਾਬਾ ਜੀ, ਜੇ ਸਰੂਪ ਪ੍ਰਕਾਸ਼ ਹੁੰਦਾ ਨਾ ਤੇ ਫਿਰ ਚੂਹੇ ਨੇ ਵਿੱਚੋਂ ਕੱਟਣਾ।
ਇਹ ਭਾਜੀ ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਆ।
ਨਾਲੇ ਹੋਰ ਗੱਲ ਆ ਨਾ, ਗੱਲ ਤੇ ਉਹ ਆ ਵੀ ਜੇ ਮੰਨ ਲਾ ਵੀ ਚੂਹੇ ਨੂੰ ਟੁੱਕਿਆ ਹੁੰਦਾ, ਮੈਂ ਤੈਨੂੰ ਨਾਲ ਛੇੜੋ ਨਾ।
ਇੱਕ ਮਿੰਟ, ਇੱਕ ਮਿੰਟ, ਮੈਂ ਛੇੜਨ ਨਹੀਂ ਲੱਗਾ।
ਹਾਂ ਸੁਣ, ਜੇ ਚੂਹੇ ਨੂੰ ਟੁੱਕਿਆ ਹੁੰਦਾ, ਸਭ ਤੋਂ ਵੱਡੀ ਗੱਲ ਵੀ ਅੰਦਰ ਕਿਵੇਂ ਆ ਜਾਂਦਾ ਇੱਥੇ ਚੂਹਾ?
ਆਹ ਵੇਖੋ ਹਰਜੋਤ, ਆਵੇ ਨਾ, ਆਵੇ ਜਦੋਂ ਆਪਾਂ ਖਿੱਚ ਕੇ ਪਾੜਦੇ ਨਾ ਤੇ ਉਹ ਆਵੇ ਆ ਆ ਤੋਂ ਅੰਗ
ਹੁਣ ਭਰਾ ਜੀ
ਇੱਧਰ ਵਿਖਾ, ਇੱਧਰ
ਵਾਹਿਗੁਰੂ ਵਾਹਿਗੁਰੂ
ਚੁੱਕਿਆ ਜਾਂਦਾ ਵਾ।
ਇੱਧਰ ਫੜ ਤੂੰ, ਆਹ ਵੇਖੋ ਕੱਲਾ ਕੱਲਾ,
ਵਾਹਿਗੁਰੂ, ਮਹਾਰਾਜ ਸੱਚੇ ਪਾਤਸ਼ਾਹ ਮਾਫ ਕਰਿਓ। ਵਾਹਿਗੁਰੂ
ਆਹ ਵੇਖ,
ਨਾਲੇ ਬਾਪਾ ਜੀ ਉਹ ਦਸ ਵੀ ਫਿਰ ਇਹ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਿੱਛੇ ਨੂੰ ਵਾਹਿਗੁਰੂ
ਪਿੱਛੇ ਨੂੰ ਹੋ ਮਾੜਾ ਜਿਹਾ, ਪਿੱਛੇ ਥੋੜਾ ਪਿੱਛੇ ਨੂੰ ਹੋ ਜਾਓ।
ਆਹ ਅੰਗ ਚੁੱਕੋ ਭਾਈ, ਆੜਾ ਅੰਗ ਆ ਵੇਖੋ, ਜਦੋਂ ਫਟਿਆ ਹੁੰਦਾ ਨਾ, ਜਦੋਂ ਜਦੋਂ
ਵਾਹਿਗੁਰੂ ਵਾਹਿਗੁਰੂ
ਮੈਂ ਦਿਖਾਉਣਾ
ਖਿੱਚਦਾ ਕੋਈ ਅੰਗ ਨੂੰ।
ਵਾਹਿਗੁਰੂ ਵਾਹਿਗੁਰੂ। ਓਏ ਹੋਏ ਹੋਏ, ਸੱਚੇ ਪਾਤਸ਼ਾਹ ਮਾਫ ਕਰਿਓ ਮਹਾਰਾਜ ਮਹਾਰਾਜ।
ਆ ਵੇਖ
ਓਏ ਹੋਏ ਹੋਏ।
ਯਾਰ, ਨਹੀਂ ਯਾਰ, ਰਹਿਣ ਦੋ, ਰਹਿਣ ਦੋ।
ਭਾਜੀ ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਹੈ।
ਇਹਦੇ ਬੇਅਦਬੀ ਆ ਬਾਬਾ ਜੀ, ਇਹ ਕਿੰਨੇ ਕੀਤੀ ਆ, ਆਪੇ ਵਗ ਜਾਣ ਦੇ। ਬਹੁਤ ਵਧੀਆ, ਮੈਂ ਤੇ ਇਹਨਾਂ ਸਾਰਿਆਂ ਨੂੰ ਟਿਕਾਊਂਗਾ ਕਰੀ।
ਉਹ ਕਿੱਡੀ ਹਾਲਾਤ ਮਾੜੀ ਹੋ ਗਈ ਇਹਦੀ।
ਮੇਰਾ ਗੁਰਦੁਆਰਾ ਮੇਰਾ।
ਚੁੱਪ ਕਰ ਜਾਓ ਤੁਸੀਂ ਹੁਣ ਆਪਾਂ।
ਫੌਜ ਜੇ ਕਿਸੇ ਨੇ ਆਪਣਾ ਕੋਈ ਵੀ ਨਿੱਜ ਕੀਤਾ ਨਾ ਇੱਥੇ ਨਿੱਜੀ ਗੁਰਦੁਆਰੇ ਦਾ ਪ੍ਰਬੰਧ ਆ ਇਹ ਉਹ, ਤੇ ਮੈਂ ਢਾਲਣਾ ਜੇ।
ਅਸੀਂ ਛੱਡਣਾ ਨਹੀਂ ਹੁਣ।
ਜਿਹਨੇ ਕਿਸੇ ਨੇ ਗੱਲ ਕੀਤੀ ਨਾ ਵੀ ਮੈਂ ਇੱਥੇ ਪ੍ਰਬੰਧਕ ਤੇ ਉਹ ਪ੍ਰਬੰਧਕ ਤੇ ਇਹਦੀਆਂ ਚਾਬੀਆਂ ਉਹਦੀਆਂ ਚਾਬੀਆਂ, ਆਪਣਾ ਹਿਸਾਬ ਲਾ ਲਿਓ।
ਸਾਡੇ ਵਾਹਿਗੁਰੂ ਮਹਾਰਾਜ ਬਖਸ਼ ਲਿਓ, ਬਖਸ਼ ਲਿਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਮਤਲਬ ਨਹੀਂ ਬਣਦਾ ਇਹ ਬੇਅਦਬੀ। ਇੱਧਰ ਵੇਖ ਕਿਹੜੀ ਸੀ ਨਾ, ਇੱਧਰ ਕਿਸ ਤਰ੍ਹਾਂ ਵੜ ਜੂ ਵਿੱਚ।
ਚਾਦਰ ਵੇਖ ਤੂੰ, ਚਾਦਰ ਬਿਲਕੁਲ ਨਵੀਂ,
ਇਹ ਟੁੱਕੂਗਾ ਚੂਹਾ ਇੱਥੋਂ ਟੁੱਕੂਗਾ, ਚੂਹਾ ਟੁੱਕੂ ਬਾਹਰੋਂ ਟੁੱਕੂ, ਵਿੱਚ ਕਿਵੇਂ ਵੜ ਜੂ ਮਹਾਰਾਜ ਇੱਥੇ ਮਹਾਰਾਜ ਸੁੱਕਾ ਸਿੰਘ ਇਸ ਤਰ੍ਹਾਂ।
ਬਿਲ- ਬਿਲਕੁਲ ਬਿਲਕੁਲ। ਇਹ ਇਹ ਪਲੈਨਿੰਗ ਨਾ ਹੋਈ ਹੈ ਭਾਜੀ ਪੂਰੀ ਪਲੈਨ।
ਇਹ ਤਾਂ ਬੇਅਦਬੀ ਨੇ ਕੀਤੀ ਹੈ, ਬਦਨਾਮ ਕਰਨ ਇੱਕ ਦੂਜੇ ਨੂੰ, ਤੇ ਕਿੰਨੇ ਕਿਹਨੂੰ ਬਦਨਾਮ ਕਰਨ ਲਈ ਕੀਤੀ ਹੈ ਇਹ ਹੁਣ ਆਪੇ ਦੱਸਣਗੇ।
ਜਿੱਦਣ ਆਪਾਂ ਵੇਖਿਆ ਤੇ
ਇਹ ਪਰ ਭਾਜੀ ਇਹ ਇਹ ਤੇ ਅਹ, ਬਾਅਦ ਚੋਂ ਪਤਾ ਲੱਗੂ ਨਾ ਕਿੰਨੇ ਕੀਤੀ ਆ।
ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖਹਿ ਖਾਂਦੇ ਆ ਨਾ, ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਆ ਨਾ ਪਲੈਨਿੰਗ ਨਾ ਹੋਇਆ ਇਹ।
ਕੀ ਪਤਾ ਭਾਜੀ ਇਹਨਾਂ ਦਾ ਨਾਮ ਹੀ ਹੋਵੇ, ਹੋ ਵੀ ਸਕਦਾ।
ਬਾਹਰੋਂ ਕੌਣ ਕਰ ਜੂਗਾ?
ਬਾਹਰੋਂ ਨਹੀਂ ਕੋਈ ਵੀ ਕਰਕੇ ਗਿਆ,
ਬਾਹਰੋਂ ਨਹੀਂ ਕੋਈ ਕਰ
ਬਾਹਰੋਂ ਨਹੀਂ ਕਰ ਜੂਗਾ, ਪਰ ਬਾਹਰੋਂ ਕੋਈ ਕੀ ਕਰਕੇ ਜਾਊ ਵੀ
ਪਰ ਭਾਜੀ ਕੀ ਹੋ ਸਕਦਾ ਵਾ, ਹੋ ਸਕਦਾ, ਕੀ ਪਤਾ ਕਿ ਕੌਣ ਕਰ ਗਿਆ।
ਕਰਵਾ ਸਕਦੇ ਨੇ,
ਚਾਬੀ ਇਹਨਾਂ ਕੋਲ ਆ, ਜਿੰਦਰਾ ਤੋੜ ਕੇ ਆਇਆ ਅੰਦਰ ਕੋਈ ਕੋਈ ਜਿੰਦਰਾ ਟੁੱਟਾ
ਵਾ-
ਕਰਵਾ ਸਕਦੇ ਨੇ,
ਸੀ ਦੱਸਣਗੇ ਨਾ ਫਿਰ ਜਿੰਦਰਾ ਟੁੱਟਾ ਵੜਿਆ ਇਹਨਾਂ ਨੇ।
ਉਹ ਤੇ ਚੱਲ ਪਤਾ ਲੱਗ ਜੂਗਾ ਸਾਨੂੰ।
ਕੀਤੀ ਜਾ ਸਕਦੀ ਆ, ਕਰਵਾਈ ਜਾ ਸਕਦੀ ਆ।
ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ ਇਹ, ਠੀਕ ਹੈ ਨਾ? ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ।
ਆ ਬਲੇਡ, ਹਾਂਜੀ ਬਲੇਡ ਹੀ ਲੱਗਣ ਡਿਆ ਭਾਜੀ, ਬਲੇਡ ਦਾ ਵੱਡੇ ਆ ਮਾਰੇ।
ਛੋਟੇ ਛੋਟੇ ਟੁਕੜੇ ਕਰਤੇ।
ਬਲੇਡ ਨਾ ਹੋਏ।
ਆ ਕਹੋ
ਵਾਹਿਗੁਰੂ ਮਹਾਰਾਜ ਮਾਫ ਕਰਿਓ।
ਬਾਪੂ ਜੀ
ਆਪਾਂ ਆਪ ਹੀ ਕੀਤਾ ਭਾਜੀ ਸ਼ਹੀਦੀ ਹਫਤੇ 'ਚ।
ਦੱਸੋ ਜੀ।
ਵਾਹਿਗੁਰੂ।
ਬਾਕੀ ਅਸੀਂ ਤਾਂ ਸੋਚੀ ਜਾਂਦੇ ਪਹਿਲਾਂ ਤਾਂ ਵੀ ਚੂਹੇ ਨੂੰ ਟੁੱਕਿਆ। ਇਹ ਪਿੰਡ ਹੈ ਜੀ ਵਾਹਿਗੁਰੂ ਜੀ ਇੱਥੇ
ਰਾਮਪੁਰਾ।
ਰਾਮਪੁਰਾ ਕਹਿੰਦੇ ਆ, ਫਤਿਹਗੜ੍ਹ ਚੂੜੀਆਂ ਰੋਡ ਤੇ ਕਲੋਨੀ, ਰਾਮਪੁਰਾ ਕਲੋਨੀ ਆ ਮੁਰਾਦਪੁਰ ਦੇ ਲਾਗੇ। ਸਾਨੂੰ ਫੋਨ ਇੱਥੋਂ ਦੇ ਗੁਰੂ ਘਰ ਦੇ ਨਵੇਂ ਗ੍ਰੰਥੀ ਵੱਲੋਂ ਗਿਆ ਸੀਗਾ, ਇਹ ਸਿੰਘ ਵੱਲੋਂ। ਇਹਨੇ ਸਾਨੂੰ ਦੱਸਿਆ ਕਿ ਇਸ ਤਰ੍ਹਾਂ ਬਾਬਾ ਜੀ ਮੈਂ ਇੱਥੇ ਡਿਊਟੀ ਜਿਹੜੀ ਆ ਉਹ ਸ਼ੁਰੂ ਕੀਤੀ, ਬਾਹਰ ਲੈ ਜਾਓ, ਡਿਊਟੀ ਸ਼ੁਰੂ ਕੀਤੀ ਹੈ
ਆਇਓ ਆਇਓ, ਬਾਹਰ ਬਾਹਰ ਕਰੋ, ਬਾਹਰ ਲੈ ਜਾਓ।
ਵਾਹਿਗੁਰੂ ਮਹਾਰਾਜ ਬਖਸ਼ ਦਿਓ।
ਤੇ
ਵਾਹਿਗੁਰੂ
ਇੱਥੇ ਮਹਾਰਾਜ ਜੀ ਦੇ ਜਿਹੜੇ ਆ ਇੱਕ ਸਰੂਪ ਆ, ਉਹ ਸਰੂਪ ਜਿਹੜਾ ਵਾ ਉਹ ਖੰਡਿਤ ਆ।
ਵਾਹਿਗੁਰੂ।
ਅਸੀਂ ਆਏ ਆ ਸਵੇਰੇ ਇੱਥੇ ਚੈੱਕ ਕੀਤਾ, ਸਾਨੂੰ ਪਹਿਲਾਂ ਇਹ ਗੱਲ ਕਹੀ ਗਿਆ ਸੀ ਵੀ ਚੂਹੇ ਨੂੰ ਟੁੱਕਿਆ ਗਿਆ, ਪਰ ਚੂਹੇ ਤੋਂ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰ ਮਹਾਰਾਜ ਜੀ ਦੇ ਉਹ ਵੀ ਟੁੱਕੇ ਹੁੰਦੇ, ਫਿਰ ਜਿਹੜਾ ਅੰਗ ਟੁੱਕੇ ਨੇ ਅੰਦਰ ਚਾਰ ਅੰਗ ਜਿਹੜੇ ਖੰਡਿਤ ਨੇ ਉਹ
ਹਾਂਜੀ
ਥਾਂ ਕਰੋ, ਬਾਹਰ ਆ ਜਾਓ ਸਾਰੇ।
ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ ਤੇ ਚੂਹਾ ਵਿੱਚ ਵੜ ਕੇ ਟੁੱਕ ਨਹੀਂ ਸਕਦਾ, ਟੁੱਕਦਾ ਤੇ ਬਾਹਰਲੀ ਜਿਲਦ ਟੁੱਕਦਾ। ਇਹਨਾਂ ਦੇ ਇੱਥੇ ਗੁਰੂ ਘਰ ਦਾ ਡਿਸਪਿਊਟ ਆ ਵੀ ਜਿਹੜਾ ਬੰਦਾ ਇੱਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ ਚੌਦਾਂ ਪੰਦਰਾਂ ਸੋਲਾਂ ਸਾਲ ਹੋ ਗਏ ਬੰਦਾ ਸੀ, ਪੰਦਰਾਂ ਸੋਲਾਂ ਸਾਲ ਤੋਂ ਇੱਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗ੍ਰੰਥੀ ਦੀ, ਠੀਕ ਆ। ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਵੀ ਤੂੰ ਸੇਵਾ ਛੱਡ, ਗ੍ਰੰਥੀ ਨਵਾਂ ਲੈ ਕੇ ਆਉਣਾ ਸੀ, ਜੋ ਅਸੀਂ ਇੱਥੇ ਹੁਣ ਸਾਨੂੰ ਪਤਾ ਲੱਗਿਆ। ਇਹ ਕਹਿੰਦਾ ਸੀ ਮੈਂ ਸੇਵਾ ਕਿਉਂ ਛੱਡਾਂ, ਮੇਰੀ ਗਲਤੀ ਦੱਸੋ। ਕਹਿੰਦਾ ਆਪਸੀ ਕਲੈਸ਼ ਚੱਲਦਾ ਸੀ, ਕਲੈਸ਼ ਨੂੰ ਚੱਲਦੇ ਚੱਲਦੇ ਆ ਇੱਕ ਮਹੀਨਾ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦਿਨ ਇੰਨੇ ਬੰਦੇ ਨੇ ਸੇਵਾ ਛੱਡਤੀ।
ਸੇਵਾ ਜਦੋਂ ਇਹਨੇ ਛੱਡੀ, ਚਾਬੀਆਂ ਨੇ ਆਪਣੇ ਬੱਚੇ ਹੇਠ ਭੇਜੀਆਂ, ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗੁਰੂ ਘਰ ਦਾ ਕੋਈ ਪ੍ਰਬੰਧ ਨਹੀਂ ਸਾਨੂੰ ਦੱਸਿਆ ਵੀ ਕੀ ਬਣਿਆ ਵਾ, ਕੀ ਬਣਾਇਆ ਵਾ, ਕੀ ਹੈਗਾ, ਕੀ ਨਹੀਂ ਹੈਗਾ, ਨਾ ਕੋਈ ਸਰੂਪ ਚੈੱਕ ਕਰਵਾਏ। ਇਹ ਮੰਨਦਾ ਵੀ ਇਹਨੇ ਇਹ ਗਲਤੀ ਕੀਤੀ। ਠੀਕ ਹੈ, ਅੱਜ ਇੱਕ ਮਹੀਨਾ ਹੋ ਗਿਆ ਤੈਨੂੰ ਗਏ ਨੂੰ, ਗੁਰਪੁਰਬ ਵਾਲਾ ਤੂੰ ਗੁਰੂ ਨਾਨਕ ਪਾਤਸ਼ਾਹ ਗੁਰੂ ਤੋਂ ਲੈ ਕੇ ਅੱਜ ਇਹ ਸਿੰਘ ਜਿਹੜਾ ਵਾ ਇੱਥੇ ਤੇਰਾਂ ਦਿਨ ਤੋਂ ਡਿਊਟੀ ਸ਼ੁਰੂ ਕੀਤੀ ਹੈ।
ਦਾ ਗੁਰਪੁਰਬ ਤੋਂ ਪਹਿਲੇ
ਤੇਰਾਂ ਦਿਨ ਤੋਂ ਲੈਂਦੇ ਤੈਨੂੰ ਇੱਥੇ ਜਾਂਦੇ ਨੂੰ ਹੋਇਆ ਪੰਦਰਾਂ ਹੋ ਗਏ ਹੋਣਗੇ। ਤੇ ਇਹਨੇ ਪਰ ਇਹਨੇ ਪਰਸੋਂ ਜਿਹੜਾ ਵਾ ਇਹਨੇ ਜਦੋਂ ਸੇਵਾ ਕਰਦੇ ਕਰਦੇ ਆ ਵੀ ਹੁਣ ਚਲੋ ਜਦੋਂ ਬੰਦਾ ਗ੍ਰੰਥੀ ਡਿਊਟੀ ਸਾਂਭ ਲੈਂਦਾ ਤੇ ਉਹ ਸਾਰੀ ਸੇਵਾ ਸਾਂਭਦਾ, ਤੇ ਇਹਨੇ ਜਿਹੜੇ ਸੁਖਾਸਨ ਮਹਾਰਾਜ ਨੇ, ਸੁਖਾਸਨ ਦੇ ਵਿਰਾਜਮਾਨ ਦੋ ਸਰੂਪ ਨੇ, ਉਹਨਾਂ ਦੀ ਸੇਵਾ ਕਰਨ ਵਾਸਤੇ ਜਦੋਂ ਉਹਨਾਂ ਨੂੰ ਪ੍ਰਕਾਸ਼ਮਾਨ ਕੀਤਾ ਤੇ ਉਹਦੇ ਵਿੱਚੋਂ ਇੱਕ ਸਰੂਪ ਜਿਹੜਾ ਦੂਜਾ ਬਿਰਧ ਆ ਬਹੁਤ, ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਅੰਗ ਆ ਉਹ ਸਾਰੇ
ਉਹ ਐ ਲੱਗਦਾ ਬਲੇਡ ਨਾ ਬਲੇਡ ਨਾ
ਪਹਿਲਾਂ ਵੇਖਣ ਨੂੰ ਐ ਲੱਗਦਾ ਵੀ ਚੂਹੇ ਨੇ ਟੁੱਕੇ ਆ, ਪਰ ਜਦੋਂ ਉਹ ਸਾਰਾ ਹੁਣ ਉਹਨੂੰ ਦੇਖਿਆ ਚੀਜ਼ ਨੂੰ, ਐ ਤਾਂ ਸਾਨੂੰ ਇਹ ਲੱਗਿਆ ਸੀ ਪਹਿਲਾਂ, ਪਰ ਹੁਣ ਜਿਵੇਂ ਸਾਰਾ ਵੇਖਿਆ ਵਾ, ਉਹਨੂੰ ਸਮਝਿਆ, ਉਹਨਾਂ ਦੀ ਗੱਲਾਂ ਨੂੰ, ਇਹਨਾਂ ਦੀ ਆਪਸੀ ਕਲੈਸ਼ ਨੂੰ ਵੇਖਿਆ ਤੇ ਉਹ ਬੇਅਦਬੀ ਆ ਉਹ ਕੀਤੀ ਗਈ ਆ।
ਪਰ
ਉਹ ਕਦ ਨਾਲ ਕੱਟਿਆ ਵਾ, ਕਿਵੇਂ ਕੱਟਿਆ, ਇਹ ਤਾਂ ਚਲੋ ਦੱਸਣਗੇ ਮਹਾਰਾਜ, ਪ੍ਰਗਟ ਕਰਨਗੇ ਖੇਡ ਆਪੇ ਸਾਰੀ ਇਹਨਾਂ ਚੋਂ ਕਿਹਨੇ ਨੇ ਕੀਤਾ। ਪਰ ਇਹਨਾਂ ਦੇ ਆਪਸੀ ਕਲੈਸ਼ ਦੇ ਵਿੱਚ ਚੌਧਰ ਪੁਣੇ ਦੇ ਕਰਕੇ ਹੋਇਆ, ਕਿਉਂਕਿ ਜੇ ਬੇਅਦਬੀ ਹੋਈ ਹੁੰਦੀ ਤਾਂ ਜਿੰਦਾ ਟੁੱਟਦਾ। ਤੁਸੀਂ ਕਹਿੰਦੇ ਨਾ ਬੇਅਦਬੀ ਕਰ ਗਿਆ ਬਾਹਰੋਂ ਕੋਈ, ਜੇ ਬਾਹਰੋਂ ਕਰ ਕੋਈ ਜਿੰਦਾ ਜਾਂਦਾ ਤੇ ਜਿੰਦਾ ਤੋੜ ਕੇ ਅੰਦਰ ਲੰਘਦਾ ਨਾ, ਤੇ ਜਦੋਂ ਇਹ ਦੁਬਾਰਾ ਸੇਵਾ ਕਰਨ ਫਿਰ ਜਿੰਦਾ ਟੁੱਟਾ ਹੁੰਦਾ ਉਦੋਂ ਜਦੋਂ ਤੇ ਬੱਜੇ ਖੋਲਦੇ ਰੋਜ਼, ਜਿੰਦਰਾ ਰੋਜ਼ ਖੋਲਦੇ ਆ ਬੱਜਾ ਮਾਰ ਕੇ
ਜਦੋਂ ਫਿਰ ਪ੍ਰਕਾਸ਼ ਕਰਨ
ਨਹੀਂ, ਪਰ ਭਾਜੀ ਇੱਕ ਗੱਲ ਹੈਗੀ ਆ ਨਾ, ਇੱਕ ਮੇਰੀ ਬੇਨਤੀ ਸੁਣੋ,
ਇਹਦੇ ਆਉਣ ਤੋਂ ਪਹਿਲਾਂ ਬਹੁਤ ਖੁੱਲ੍ਹਾ ਹੁੰਦਾ।
ਤੇਰੇ ਆਉਣ ਤੋਂ ਪਹਿਲਾਂ ਬੂਹਾ ਖੁੱਲ੍ਹਾ ਹੁੰਦਾ ਸੀ।
ਬੇਨਤੀ ਇਹ ਵੀ ਸੁਣੋ ਨਾ, ਜਦੋਂ ਪ੍ਰਕਾਸ਼ ਹੀ ਨਹੀਂ ਕੀਤਾ ਉਹਦਾ ਤੇ ਉਹ ਪਤਾ ਹੀ ਨਹੀਂ ਕਿੰਨੇ ਚਿਰ ਤੋਂ, ਕੀ ਪਤਾ ਕਿੰਨੇ ਚਿਰ ਤੋਂ ਹੋਈ ਆ।
ਇਹ ਸਾਬਕਾ ਸਰਪੰਚ ਸਾਹਿਬ ਖੋਲਦੇ। ਹਾਂ, ਹੁਣ ਵੱਡੀ ਗੱਲ ਇਹ ਆ ਵੀ ਮਹੀਨਾ ਤਾਂ ਇਹਨੂੰ ਹੋ ਗਿਆ ਇਹਨੇ ਆ ਕੇ ਪ੍ਰਕਾਸ਼ ਨਹੀਂ ਕੀਤਾ ਸਰੂਪ ਉਹ। ਪਰ ਇਹ ਬਾਬਾ ਜੀ ਕਹਿੰਦੇ ਆ ਕਿ ਮੈਂ ਤਿੰਨੇ ਸਰੂਪਾਂ ਨੂੰ ਵਾਰੀ-ਵਾਰੀ ਪ੍ਰਕਾਸ਼ ਕਰਦਾ, ਇੱਕ ਸਰੂਪ ਬਿਰਧ ਆ ਉਹਨੂੰ ਘੱਟ ਕਰਦਾ ਸੀ, ਪਰ ਇਹ ਜਿਹੜੇ ਦੋ ਸਰੂਪ ਆ ਮੈਂ ਵਾਰੀ-ਵਾਰੀ ਹਫ਼ਤੇ 'ਚ ਦੋ ਵਾਰੀ ਪ੍ਰਕਾਸ਼ ਕਰਦਾ ਸੀ। ਜੇ ਇਹ ਬਾਬਾ ਇੱਕ ਮਹੀਨਾ ਪਹਿਲਾਂ ਹਫ਼ਤੇ ਦੋ ਵਾਰੀ ਪ੍ਰਕਾਸ਼ ਕਰਦਾ ਸੀਗਾ ਤੇ ਫਿਰ ਦੱਸੋ ਵੀ ਬੇਅਦਬੀ ਜਿਹੜੀ ਆ ਉਹ ਬਾਬੇ ਤੇ ਜਾਣ ਤੋਂ ਲੈ ਕੇ ਹੁਣ ਦੇ ਇਹਨਾਂ ਦਿਨਾਂ ਵਿੱਚ ਤੀਹ ਦਿਨ ਦੇ ਵਿੱਚ ਵਿੱਚ ਹੋਈ ਆ।
ਫਿਰ ਬੇਅਦਬੀ ਮਹੀਨੇ ਦੇ ਵਿੱਚ। ਬਾਕੀ ਕੈਮਰੇ ਵੇਖਾਂਗੇ ਆਪਾਂ, ਕੈਮਰੇ ਵੀ।
ਬਾਕੀ ਕੈਮਰੇ ਦੀ ਕਰਦੇ ਆ, ਵੇਖੋ ਕੈਮਰਾ ਕਰਕੇ ਆ ਕਰਕੇ ਕੈਮਰੇ ਕਿੰਨੇ ਦਿਨ ਦੀ ਰਿਕਾਰਡਿੰਗ ਹੁੰਦੀ ਕੈਮਰੇ 'ਚ?
ਇਹ ਉਹ ਤਰਾਸਦੀ ਹੈ, ਤਰਾਸਦੀ ਹੈ ਜੀ।
ਉਹ ਤਾਂ ਡੀਵੀਆਰ ਪੁਲਿਸ ਨੇ ਲੈ ਜਾਣਾ।
ਆਹੋ, ਜੇ ਕੱਲ ਪਰਸੋਂ ਵੇਖਿਆ।
ਕੌਣ?